ਕਿਸਾਨਾਂ ਨੂੰ 8 ਘੰਟੇ ਬਿਜਲੀ ਨਾ ਦੇ ਸਕਣ ਵਾਲੀ ਗੰਦੀ ਸਰਕਾਰ ਮਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਮ ਆਦਮੀ ਪਾਰਟੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫੇਰ ਮੁੱਖ ਮੰਤਰੀ ਭਗਵੰਤ ਮਾਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਕਿਸਾਨਾਂ ਨੇ ਬਿਜਲੀ ਸਪਲਾਈ ਦੇ ਵਾਰ-ਵਾਰ ਕੱਟਾਂ ਤੋਂ ਪਰੇਸ਼ਾਨ ਹੋ ਕੇ ਮਲੋਟ ਫਾਜ਼ਿਲਕਾ ਸੜਕ ਤੇ ਪਾਵਰਕਾਮ ਦੇ ਗ੍ਰਿਡ ਦੇ ਸਾਹਮਣੇ ਧਰਨਾ ਲਾ ਦਿੱਤਾ ਹੈ ਤੇ ਕਿਸਾਨਾਂ ਦਾ ਦੋਸ਼ ਹੈ ਕਿ 8 ਘੰਟੇ ਨਿਰਵਿਘਨ ਬਿਜਲੀ ਸਪਲਾਈ ਦੇਣ ਦੀ ਥਾਂ ਵੱਡੇ ਵੱਡੇ ਕੱਟ ਲਾ ਕੇ ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ। ਪਿੰਡ ਮਿੱਡਾ ਦੇ ਕਿਸਾਨਾਂ ਵੱਲੋਂ ਮਲੋਟ ਫਾਜ਼ਿਲਕਾ ਸਟੇਟ ਹਾਈਵੇ ਤੇ ਬਿਜਲੀ ਗ੍ਰਿਡ ਦੇ ਸਾਹਮਣੇ ਧਰਨਾ ਲਾ ਕੇ ਅੱਜ ਆਵਾਜਾਈ ਠੱਪ ਕਰ ਦਿੱਤੀ ਹੈ। ਕਿਸਾਨਾਂ ਦਾ ਦੋਸ਼ ਹੈ ਕਿ ਪਾਵਰਕਾਮ ਵੱਲੋਂ ਨਿਰਵਿਘਨ ਹਿੱਸੇ ਆਉਂਦੀ ਬਿਜਲੀ ਮੋਟਰਾਂ ਲਈ ਨਹੀਂ ਦਿੱਤੀ ਜਾ ਰਹੀ, ਜਦਕਿ ਸਰਕਾਰ ਨੇ ਖੇਤੀ ਸੈਕਟਰ ਦੇ ਲਈ 8 ਘੰਟੇ ਪ੍ਰਤੀ ਦਿਨ ਬਿਜਲੀ ਸਪਲਾਈ ਦੇਣ ਦਾ ਐਲਾਨ ਕੀਤਾ ਹੋਇਆ ਹੈ, ਪਰ ਵੱਡੇ ਵੱਡੇ ਕੱਟ ਲਾ ਕੇ ਉਹਨਾਂ ਨੂੰ ਪੂਰੀ 8 ਘੰਟੇ ਬਿਜਲੀ ਸਪਲਾਈ ਨਹੀਂ ਦਿੱਤੀ ਜਾ ਰਹੀ, ਉਲਟਾ ਉਹਨਾਂ ਨੂੰ ਖੱਜਲ ਕੀਤਾ ਜਾ ਰਿਹਾ ਹੈ, ਜਿਸ ਕਰਕੇ ਉਹਨਾਂ ਦੀ ਝੋਨੇ ਦੀ ਫਸਲ ਖਰਾਬ ਹੋ ਰਹੀ ਹੈ।
ਅੱਜ ਦੀ ਗੱਲ ਨਾ 10 ਘੰਟੇ ਦੀ ਕਰੋ, ਇਹ ਕੰਮ ਸਾਡਾ ਲੰਮਾ 3-4 ਮਹੀਨੇ ਦਾ। ਕੋਈ ਅੱਜ ਦੇ 10 ਘੰਟੇ ਦਾ ਸਾਡਾ ਮਸਲਾ ਹੱਲ ਨਹੀਂ ਹੁੰਦਾ।
3 ਘੰਟੇ, 3 ਮਹੀਨੇ ਦਾ। ਮੇਰੀ ਗੱਲ ਸੁਣੋ ਜੀ, ਤੁਸੀਂ ਆਪਦੇ ਵੱਲੋਂ ਸਾਨੂੰ ਕੋਈ ਲਿਖ ਕੇ ਦੇ ਦਿਓ, ਅਸੀਂ ਮਹਿਕਮੇ ਨੂੰ ਤਾਂ ਪਹੁੰਚਾ ਦਿੰਦੇ ਹਾਂ ਲਿਖ ਕੇ। ਤੁਹਾਡੀ ਕਿਸਾਨ ਜਥੇਬੰਦੀ ਵੱਲੋਂ ਦੇ ਦਿਓ ਸਾਨੂੰ ਮੈਮੋਰੰਡਮ, ਅਸੀਂ ਤਾਂ ਪਹੁੰਚਾ ਦਿੰਦੇ ਹਾਂ। ਇੱਕ ਵਾਰੀ ਅੱਜ ਦੀ ਗੱਲ ਹੈ, ਤੁਹਾਡੀ ਸਪਲਾਈ ਜਿਵੇਂ ਹੀ ਪਾਵਰ ਕੱਟ ਕੈਂਸਲ ਹੁੰਦਾ, ਅਸੀਂ ਪੂਰੀ ਕਰਵਾ ਦਾਂਗੇ।
ਨਹੀਂ, ਅੱਜ ਤਾਂ ਲੱਗ ਜੂ, ਕੱਲ੍ਹ ਨੂੰ ਫਿਰ। ਅੱਜ ਤਾਂ ਫਿਰ ਕੱਲ੍ਹ ਨੂੰ ਇਹੀ ਆ, ਇਹੀ ਰੋਜ਼ ਦਾ ਰੰਡੀ ਰੋਣਾ ਨਾ ਬਣ ਜੇ।
ਲਿਖ ਕੇ ਦਿਓ, ਅਸੀਂ ਤੁਹਾਨੂੰ ਉੱਤੇ ਪਹੁੰਚਾਈਏ, ਅਫਸਰਾਂ ਨੂੰ ਕੋਈ ਦਈਏ ਜਾ।
ਤੁਸੀਂ ਐਂ ਕਰੋ, ਗੱਲ ਹੀ ਕਰੋ, ਬੰਦਾ ਗੱਲ ਕਰੋ ਨਾ।
ਫੋਨ ਵਰਬਲੀ ਤਾਂ ਦੱਸਿਆ।
ਬਾਈ ਜੀ, ਅਸੀਂ ਬੜੇ ਦੁਖੀ ਹੋਏ ਬੈਠੇ ਆਂ। ਕੋਈ ਐਡੀ ਤਪਦੀ ਸੜਕ ਵੇਖੋ, 60 ਟੈਂਪਰੇਚਰ ਹੋਣਾ ਇਹਦਾ ਘੱਟੋ ਘੱਟ ਜੇ ਉੱਤੇ 50 ਤਾਂ। ਵੀ ਸਾਡੀ ਮਜਬੂਰੀ ਇਹ ਆ, ਸਾਡੇ ਖੇਤਾਂ 'ਚ ਜਦੋਂ ਤੋਂ ਝੋਨੇ ਦਾ ਸੀਜ਼ਨ ਚੱਲਿਆ, ਸਿਰਫ ਦਿਖਾਵੇ ਵਾਸਤੇ ਜਦੋਂ ਕਦੇ ਬਰਸਾਤ ਹੁੰਦੀ ਆ, ਉਦੋਂ 12-15 ਘੰਟੇ ਲਾਈਟ ਦੇ ਕੇ ਵੀਡੀਓ ਪਾ ਦਿੱਤੀਆਂ ਜਾਂਦੀਆਂ ਵੀ ਪੰਜਾਬ ਸਰਕਾਰ ਲਗਾਤਾਰ ਨਿਰਵਿਘਨ ਲਾਈਟ ਦੇ ਰਹੀ ਆ, ਜਦ ਕਿ ਗਰਾਊਂਡ ਲੈਵਲ ਤੇ ਸਾਡਾ ਐਡਾ ਬੁਰਾ ਹਾਲ ਹੈ ਕਿ 4-4 ਘੰਟੇ ਲਾਈਟ ਆ ਰਹੀ ਹੈ। ਜੇ ਕਿਸੇ ਕੋਲ 10 ਕਿੱਲੇ ਵਾਹਣ ਆ, ਉਹ ਚੋਂ 2-2.5 ਕਿੱਲੇ 'ਚ ਪਾਣੀ ਪੂਰਾ ਆਉਂਦਾ, 7-8 ਕਿੱਲੇ ਵਿਹਲੇ ਪਏ ਆ। ਸੋ ਮਜ਼ਦੂਰ ਵਿਹਲੇ ਬੈਠੇ ਜੋ ਕੱਦੂ ਨਹੀਂ ਹੁੰਦਾ, ਚਾਰ ਚੁਫੇਰਿਓਂ ਕਿਸਾਨ ਤੇ ਮਜ਼ਦੂਰ ਨੂੰ ਮਾਰ ਪੈ ਰਹੀ ਆ। ਅਸੀਂ ਬਿਜਲੀ 8 ਘੰਟੇ ਨਿਰਵਿਘਨ ਛਡਾਉਣ ਵਾਸਤੇ ਸੜਕ ਤੇ ਬੈਠੇ।
ਕਿਸੇ ਅਫਸਰ ਨਾਲ ਗੱਲ ਤੁਹਾਡੀ ਜਾਂ ਕਿਸੇ ਅਫਸਰ ਨੇ ਤੁਹਾਡੇ ਨਾਲ ਗੱਲ ਕੀਤੀ ਹੋਵੇ ਧਰਨੇ ਬਾਬਤ, ਜਾਂ ਤੁਸੀਂ ਕਿਸੇ ਨਾਲ ਕੀਤੀ ਹੋਵੇ, ਕੀਤੀ ਹੈ ਕਿਸੇ ਨਾਲ?
ਇਹ ਤੋਂ 4-5 ਦਿਨ ਪਹਿਲਾਂ ਅਸੀਂ ਐਕਸੀਅਨ ਸਾਹਿਬ ਨੂੰ ਮਿਲੇ ਸੀ। ਹਾਂ। ਸਾਡੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀਗਾ ਵੀ ਪਾਵਰ ਕੱਟ ਛੇਤੀ ਕਿਤੇ ਨਹੀਂ ਲੱਗੂਗਾ। ਕਿਉਂ ਪਾਵਰ ਕੱਟ ਹੈ ਜਿਹੜਾ ਸਿਰਫ ਇੱਕ ਤਮਾਸ਼ਾ ਦਿਖਾਵਾ ਹੈ। ਕਿਸੇ ਪਾਸੋਂ ਕੋਈ ਆਰਡਰ ਨਹੀਂ ਆਉਂਦੇ। ਪਾਵਰ ਕੱਟ ਦਾ ਤਾਂ ਮਤਲਬ ਇਹ ਹੁੰਦਾ ਵੀ ਪਟਿਆਲੇ ਤੋਂ ਲਾਈਟ ਬੰਦ ਹੋ ਗਈ, ਕਿਤੇ ਨਹੀਂ ਆਉਂਦੀ। ਜੋ ਘਰਾਂ 'ਚ ਚੱਲੀ ਜਾਂਦੀ ਹੈ, ਇੰਡਸਟਰੀ ਏਰੀਆ ਦੀ ਚੱਲੀ ਜਾਂਦੀ ਹੈ, ਖੇਤਾਂ ਦੀ ਲਾਈਟ ਜਾਣ ਬੁੱਝ ਕੇ ਕਿਸਾਨਾਂ ਨੂੰ ਖੱਜਲ ਖੁਆਰ ਕਰਨ ਵਾਸਤੇ, ਕਿਉਂਕਿ ਭਗਵੰਤ ਮਾਨ ਸਰਕਾਰ ਵੀ ਚਾਹੁੰਦੀ ਹੈ ਵੀ ਕਿਸਾਨ ਦੁਖੀ ਹੋਣ ਤੇ ਖੇਤੀ ਛੱਡਣ ਤੇ ਜ਼ਮੀਨ ਮੈਂ ਛੇਤੀ ਤੋਂ ਛੇਤੀ ਕਾਰਪੋਰੇਟ ਘਰਾਣਿਆਂ ਨੂੰ ਦੇ ਕੇ ਆਪਦਾ ਬਣਦਾ ਕਮਿਸ਼ਨ ਕਮਾਵਾਂ।
ਇਹ ਕਿੰਨਾ ਚਿਰ ਤੁਹਾਡਾ ਧਰਨਾ ਚੱਲਣਾ ਕਿ ਅਣਮਿੱਥੇ ਸਮੇਂ ਵਾਸਤੇ ਆ ਜਾਂ ਕੋਈ ਟਾਈਮ ਇਹਦਾ ਫਿਕਸ ਕੀਤਾ?
ਅਸੀਂ ਤਾਂ ਜਦੋਂ ਬਹਿੰਦੇ ਹੁੰਦੇ ਹਾਂ, ਅਣਮਿੱਥੇ ਸਮੇਂ ਵਾਸਤੇ ਹੀ ਬਹਿੰਦੇ ਹੁੰਦੇ ਹਾਂ। ਅਸੀਂ ਹੱਲ ਕਰਾ ਕੇ ਪੱਕਾ ਪਾਵਰ ਕੱਟ ਅਸੀਂ ਬਿਲਕੁਲ ਨਹੀਂ ਲੈਣਾ। ਜਦ ਤੱਕ ਪਾਵਰ ਕੱਟ ਦਾ ਲਿਖਤੀ ਰੂਪ ਚ ਆਪਦਾ ਵਾਅਦਾ ਨਹੀਂ ਕਰਦੇ, ਪਾਵਰ ਕੱਟ ਇਸ ਗ੍ਰਿਡ 'ਚ ਨਹੀਂ ਆਊਗਾ, ਓਨਾ ਚਿਰ ਅਸੀਂ ਨਹੀਂ ਉੱਠਾਂਗੇ।
ਕਿੰਨੇ ਪਿੰਡਾਂ ਦਾ ਧਰਨਾ ਇਹ?
ਘੱਟੋ ਘੱਟ 6-7 ਪਿੰਡ ਇੱਥੇ ਹਾਜ਼ਰ ਹੋ ਚੁੱਕੇ।
ਹੋਰ ਵੀ ਆਉਣ ਵਾਲੇ ਆ?
ਆਉਣਗੇ ਜੀ, ਜਿਵੇਂ ਜਿਵੇਂ ਦੁਖੀ ਹੋਈ ਜਾਂਦੇ ਆਉਣਗੇ, ਸਾਰੇ ਆ ਰਹੇ ਆ।
ਠੀਕ ਹੈ ਜੀ।
ਅਜੇ ਤਾਂ ਘੰਟਾ ਹੀ ਹੋਇਆ ਸ਼ੁਰੂ ਹੋਏ ਨੂੰ।
ਮਿਹਰਬਾਨੀ।
ਜਿਵੇਂ ਸੁਨੇਹੇ ਲੱਗੀ ਜਾਂਦੇ ਆਈ ਜਾਂਦੇ।